ਕਿਉਂਕਿ ਇਹ ਆਪਣੀ ਸੋਚ ਦੀ ਗੱਲ ਹੈ, ਸਮਝ ਦੀ ਗੱਲ ਹੈ, ਵਿਸ਼ਵਾਸ ਦੀ ਗੱਲ ਹੈ। ਜਦੋਂ ਸਾਨੂੰ ਮੁਰਸ਼ਿਦ ਦਾ ਸਾਥ ਮਿਲ ਗਿਆ ਤਾਂ ਫਿਰ ਇਨਸਾਨ ਹੀ ਪਰਬਤ ਦੀ ਤਰ੍ਹਾਂ ਵਿਸ਼ਾਲ ਹੋ ਜਾਂਦਾ ਹੈ ਕਿ ਦੁਨੀਆ ਦੀ ਕੋਈ ਤਾਕਤ ਉਹਨੂੰ ਹਿਲਾ। ਫਿਰ ਅੰਗਦ ਦਾ ਪੈਰ, ਕਹਾਣੀ ਸੁਣੀ ਹੈ ਕਿ ਨਹੀਂ, ਕਿ ਅੰਗਦ ਨੇ ਪੈਰ ਰੱਖ ਦਿੱਤਾ, ਕੋਈ ਹਿਲਾ ਨਹੀਂ ਪਾਇਆ। ਤਾਂ ਉਸ ਲਈ ਤੁਲਸੀਦਾਸ ਜੀ ਨੇ ਇਹੀ ਤਾਂ ਕਿਹਾ ਕਿ ਉਸੇ ਅੰਗਦ ਕੀਓ ਕਠਨ ਜਿਨ ਤੋਲਿਓ ਆਕਾਸ਼, ਤੁਲਸੀ ਹਰੀ ਮਹਿਮਾ ਕਹੂੰ ਕਿ ਸੇਵਕ ਕਾ ਵਿਸ਼ਵਾਸ। ਸੰਤ ਤੁਲਸੀਦਾਸ ਕਹਿੰਦੇ ਇਦਾਂ ਦਾ ਵਿਸ਼ਵਾਸ ਸੀ ਅੰਗਦ ਦਾ ਕਿ ਮੈਂ ਪੈਰ ਰੱਖ ਦਿੱਤਾ ਨਾ ਆਪਣੇ ਹਰੀ ਦਾ ਨਾਮ ਲੈ ਕੇ, ਹਿਲਾ ਨਹੀਂ ਸਕਦਾ ਕੋਈ। ਤਾਂ ਕਹਿੰਦੇ ਜਿਨ੍ਹਾਂ ਨੇ ਪਰਬਤ ਹਿਲਾ ਦਿੱਤੇ ਸੀ ਰਾਵਣ ਵਰਗਿਆਂ ਨੇ, ਏਡੇ ਵੱਡੇ ਯੋਧਾ ਸੀ ਜਿਨ੍ਹਾਂ ਨੇ ਬੜੇ ਬੜੇ ਪੇੜ ਉਖਾੜ ਕੇ ਸੁੱਟ ਦਿੱਤੇ ਸੀ ਇੱਕ ਅੰਗਦ ਦੇ ਪੈਰ ਨੂੰ। ਹੁਣ ਇਹ ਕਿਹਦਾ ਵਿਸ਼ਵਾਸ ਸੀ ਕਿ ਜਦੋਂ ਹਰੀ ਪ੍ਰਮਾਤਮਾ ਪ੍ਰਭੂ ਦੇ ਵਿਸ਼ਵਾਸ ਨਾਲ ਇਨਸਾਨ ਜੁੜ ਜਾਂਦਾ ਹੈ ਤਾਂ ਉਹ ਪਰਬਤ ਦੀ ਤਰ੍ਹਾਂ ਅਟਲ ਹੋ ਜਾਂਦਾ ਹੈ। ਤਾਂ ਜੇ ਇਨਸਾਨ ਬੁਰਾਈ ਬੁਰਾਈ ਦੇ ਰਸਤੇ ਚੱਲ ਗਿਆ, ਬੁਰਾਈ ਦਾ ਮਾਰਗ ਯਾਨੀ ਇਨਸਾਨ ਪਾਪ ਦੇ ਮਾਰਗ ਤੇ ਚੱਲਦਾ ਹੈ, ਨਸ਼ਿਆਂ ਦੇ ਮਾਰਗ ਤੇ ਚੱਲਦਾ ਹੈ, ਬੁਰਾਈ ਦੇ ਮਾਰਗ ਤੇ ਚੱਲਦਾ ਹੈ, ਤਾਂ ਫਿਰ ਉਹ ਪੰਪ- ਫਿਰ ਤਾਂ ਕੰਕਰ ਹੀ ਰਹਿ ਗਿਆ ਕਿ ਜਿਹੜਾ ਮਰਜ਼ੀ ਆਵੇ ਪੈਰਾਂ ਥੱਲੇ ਰੋਂਦ ਕੇ ਚਲਾ ਜਾਵੇ, ਜਿਹੜਾ ਮਰਜ਼ੀ ਉਹਨੂੰ ਬਖੇਰ ਦੇਵੇ। ਇਸ ਲਈ ਅਗਰ ਮਜ਼ਬੂਤ ਬਣਨਾ ਹੈ ਤਾਂ ਬੁਰਾਈ ਨੂੰ ਤਿਆਗੋ। ਅਗਰ ਮਜ਼ਬੂਤ ਬਣਨਾ ਤਾਂ ਬੁਰੇ ਮਾਰਗ ਦਾ ਤਿਆਗ ਕਰਕੇ ਅਸ- ਅੱਛਾਈ ਦੇ ਮਾਰਗ ਤੇ ਚਲੋ, ਸੱਚਾਈ ਦੇ ਮਾਰਗ ਤੇ ਚਲੋ, ਉਸ ਮਾਰਗ ਤੇ ਚਲੋ ਜਿਸ ਮਾਰਗ ਤੇ ਚੱਲ ਕੇ ਅਸੀਂ ਆਪਣੇ ਮਾਲਿਕ ਨਾਲ ਜੁੜ ਜਾਈਏ, ਕਿਉਂਕਿ ਉਹਦੇ ਨਾਲ ਜੁੜ ਕੇ ਹੀ ਸਾਨੂੰ ਉਹਦੀ ਸ਼ਕਤੀ ਮਿਲਦੀ ਹੈ, ਉਹਦੇ ਨਾਲ ਜੁੜ ਕੇ ਸਾਨੂੰ ਉਹਦੀ ਤਾਕਤ ਮਿਲਦੀ ਹੈ। ਔਰ ਉਹਦੀ ਤਾਕਤ ਜਦੋਂ ਇਨਸਾਨ ਨੂੰ ਮਿਲ ਜਾਂਦੀ ਤਾਂ ਫਿਰ ਇਨਸਾਨ ਵੀ ਕੀ ਹੋ ਜਾਂਦਾ ਹੈ? ਕੰਕਰ ਤੋਂ ਪਰਬਤ ਹੋ ਜਾਂਦਾ ਹੈ, ਜਾਂ ਕਹਿ ਲਓ ਕੰਕਰ ਤੋਂ ਸ਼ੰਕਰ ਹੋ ਗਿਆ। ਇਸ ਲਈ ਹੁਣ ਤੁਸੀਂ ਕਮਜ਼ੋਰ ਬਣੋਗੇ ਤਾਂ ਦੁੱਖਾਂ ਦੀਆਂ ਸੱਟਾਂ ਤੁਹਾਨੂੰ ਕੰਕਰ ਦੀ ਤਰ੍ਹਾਂ ਖਿਲਾਰ ਦੇਣਗੀਆਂ, ਕੰਕਰ ਕੰਕਰ ਬਿਖਰ ਗਏ ਕੰਕਰ। ਤਾਂ ਜੇ ਹੋ ਗਏ ਉਸ ਮਾਲਿਕ ਦੇ, ਉਹਦੇ ਨਾਲ ਜੁੜ ਗਏ, ਤਾਂ ਫਿਰ ਕੋਈ ਵੀ ਸੱਟ, ਕੋਈ ਵੀ ਮੁ- ਮੁਸ਼ਕਿਲ ਤੁਹਾਨੂੰ ਤੋੜ ਨਹੀਂ ਸਕੇਗੀ, ਬਲਕਿ ਮੁਸ਼ਕਿਲ ਆਏਗੀ ਤੁਹਾਡਾ, ਫਿਰ ਕਵਾਂਗੇ ਮੁਸ਼ਕਿਲ ਆਏਗੀ, ਉਹ ਤੁਹਾਨੂੰ ਹੋਰ ਜ਼ਿਆਦਾ ਸ਼ਕਤੀਸ਼ਾਲੀ ਬਣਾਏਗੀ, ਉਹ ਤੁਹਾਡੇ ਅੰਦਰਲੀਆਂ ਛੁਪੀਆਂ ਹੋਈਆਂ ਸੰਭਾਵਨਾਵਾਂ ਨੂੰ ਹੋਰ ਪ੍ਰਗਟ ਕਰੇਗੀ। ਕਿਉਂਕਿ ਜਿੱਦਾਂ ਦੱਸੀਦਾ ਨਾ, ਸੋਨਾ ਅੱਗ 'ਚ ਪੈਂਦਾ ਤਾਂ ਹੋਰ ਨਿਖਾਰ ਆਂਦਾ ਉਹਦੇ ਅੰਦਰ, ਹੀਰੇ ਨੂੰ ਜਿੰਨਾ ਰਗੜਿਆ ਜਾਂਦਾ ਉਹਦੇ ਅੰਦਰ ਹੋਰ ਵੀ ਚਮਕ ਆਂਦੀ ਹੈ। ਇਸੇ ਤਰ੍ਹਾਂ ਪਰ ਇਹ ਹੁੰਦਾ ਉਦੋਂ ਹੈ ਜਦੋਂ ਅਸੀਂ ਕਾਮਿਲ ਮੁਰਸ਼ਿਦ ਜਾਂ ਕਾਮਿਲ ਕਾਰੀਗਰ ਨਾਲ ਜੁੜੀਏ ਨਾ, ਤਾਂ ਫੇਰ ਹੀ ਮੂਰਤੀ ਚੋਂ ਭਗਵਾਨ ਦੀ ਛਵੀ ਮਿਲਦੀ ਹੈ, ਨਹੀਂ ਤਾਂ ਪੱਥਰ ਹੀ ਰਹਿ ਜਾਂਦੀ ਹੈ ਫਿਰ। ਨਹੀਂ ਤਾਂ ਮੂਰਤੀ ਕਦੀ ਪੱਥਰ ਚੋਂ ਪ੍ਰਗਟ ਹੋ ਹੀ ਨਹੀਂ ਸਕਦੀ ਜੇ ਉਹਨੂੰ ਮੂਰਤੀਕਾਰ ਨਾ ਮਿਲੇ। ਇਸੇ ਤਰ੍ਹਾਂ ਉਹ ਪੱਥਰ ਦਾ ਮੂਰਤੀਕਾਰ ਹੈ ਔਰ ਮੁਰਸ਼ਿਦ ਫਕੀਰ ਇਹ ਜੀਂਦੇ ਜਾਗਦੇ ਸਰੀਰ ਦੇ ਮੂਰਤੀਕਾਰ ਹੁੰਦੇ, ਜਿਹੜੇ ਸਾਡੇ ਅੰਦਰੋਂ ਸਾਨੂੰ ਉਹ ਯੁਕਤੀ ਦਿੰਦੇ ਆ, ਵਿਧੀ ਦਿੰਦੇ ਆ, ਜਿਸ ਨਾਲ ਸਾਡੇ ਅੰਦਰੋਂ ਉਹ ਭਗਵਾਨ ਨੂੰ ਪ੍ਰਗਟ ਹੋਣ ਦਾ ਮੌਕਾ ਮਿਲਦਾ ਹੈ। ਸਮਝਣਾ ਜ਼ਰਾ। ਇਸ ਲਈ ਤੂੰ ਹੀ ਪਰਬਤ, ਤੂੰ ਹੀ ਕੰਕਰ, ਤੂੰ ਹੀ ਸ਼ਾਂਤ, ਤੂੰ ਹੀ ਭਿਅੰਕਰ।
ਕਹਿੰਦੇ ਤੇਰੇ ਅੰਦਰ ਹੀ ਸ਼ਾਂਤੀ ਵੀ ਹੈ ਤਾਂ ਤੇਰੇ ਅੰਦਰ ਹੀ ਭਿਅੰਕਰ ਰੂਪ ਵੀ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਇਹ ਇਨਸਾਨ ਦੇ ਉੱਪਰ ਹੈ ਕਿ ਅਗਰ ਉਹ ਫਕੀਰਾਂ ਦੇ ਦੱਸੇ ਰਸਤੇ ਚੱਲੇਗਾ ਤਾਂ ਉਹਦੇ ਅੰਦਰੋਂ ਸ਼ਾਂਤੀ ਦਾ ਰੂਪ ਪ੍ਰਗਟ ਹੋਏਗਾ। ਤਾਂ ਜਿਹੜਾ ਇਨਸਾਨ ਬੁਰਾਈ ਦੇ ਮਾਰਗ ਤੇ ਤੁਰ ਪਿਆ ਤਾਂ ਫਿਰ ਉਹਦਾ ਰੂਪ ਕੀ ਬਣਦਾ ਹੈ? ਜ਼ਰਾ ਸੋਚੋ, ਉਹਦਾ ਰੂਪ ਭਿਅੰਕਰ ਹੋ ਜਾਂਦਾ। ਭਿਅੰਕਰ ਦਾ ਮਤਲਬ ਗੱਲ-ਗੱਲ ਤੇ ਕ੍ਰੋਧ ਕਰਨਾ, ਗੱਲ-ਗੱਲ ਤੇ ਝਗੜਾ ਕਰਨਾ, ਗੱਲ-ਗੱਲ ਤੇ ਦੂਜਿਆਂ ਨਾਲ ਝਗੜੇ ਫਸਾਦ ਕਰਨੇ। ਤਾਂ ਬੰਦਾ ਕਹਿੰਦਾ ਭਾਈ ਬੰਦਾ ਹੀ ਬੜਾ ਭਿਅੰਕਰ ਹੈ, ਦੂਰ ਰਹੋ ਉਸ ਤੋਂ, ਪਤਾ ਨਹੀਂ ਕਿਹੜੇ ਵੇਲੇ ਗੁੱਸਾ ਆ ਜਾਣਾ, ਪਤਾ ਨਹੀਂ ਕਿਹੜੇ ਵੇਲੇ ਉਹਨੇ ਕੀ ਕਰ ਦੇਣਾ ਹੈ। ਇਸ ਲਈ ਅੱਛਾਈ ਵੀ ਤੁਹਾਡੇ ਅੰਦਰ ਹੈ, ਬੁਰਾਈ ਵੀ ਤੁਹਾਡੇ ਅੰਦਰ ਹੈ। ਹੁਣ ਜਿੱਦਾਂ ਦੀ ਸੋਬਤ ਤੁਸੀਂ ਕਰਨੀ ਹੈ, ਜਿੱਦਾਂ ਦੀਆਂ ਤੁਸੀਂ ਆਦਤਾਂ ਬਣਾਉਣੀਆਂ, ਉਸੇ ਚੀਜ਼ ਨੂੰ ਬਾਹਰ ਆਉਣ ਦਾ ਮੌਕਾ ਵੀ ਮਿਲ ਜਾਣਾ ਹੈ। ਇਸ ਲਈ ਤੁਸੀਂ ਬਣਨਾ ਕੀ ਚਾਹੁੰਦੇ ਹੋ? ਆਪਣੇ ਆਪ ਨੂੰ ਸ਼ਾਂਤੀ ਦਾ ਰੂਪ ਬਣਾਉਣਾ ਚਾਹੁੰਦੇ ਹੋ, ਆਪਣੇ ਆਪ ਨੂੰ ਸ਼ੰਕਰ ਦਾ ਰੂਪ ਬਣਾਉਣਾ ਚਾਹੁੰਦੇ ਹੋ ਜਾਂ ਕੰਕਰ ਦਾ? ਆਪਣੇ ਆਪ ਨੂੰ ਸ਼ਾਂਤੀ ਦਾ ਰੂਪ ਬਣਾਉਣਾ ਚਾਹੁੰਦੇ ਹੋ ਜਾਂ ਭਿਅੰਕਰ? ਆਪਣੇ ਆਪ ਨੂੰ ਪਰਬਤ ਦੀ ਤਰ੍ਹਾਂ ਅਟਲ ਕਰਨਾ ਚਾਹੁੰਦੇ ਹੋ, ਵਿਸ਼ਾਲ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਕੰਕਰ? ਇਹ ਤੁਹਾਡੇ ਹੱਥ ਹੈ, ਕਿਉਂਕਿ ਚੁਣਾਵ ਤੁਸੀਂ ਕਰਨਾ ਹੈ ਕਿ ਮੈਂ ਚਾਹੁੰਦਾ ਕੀ ਹੈ ਜੀਵਨ 'ਚ। ਇਹ ਸਮਝ ਲਓ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਬੰਦੇ ਦੇ ਸਾਹਮਣੇ ਜ਼ਹਿਰ ਵੀ ਪਿਆ ਹੈ ਤਾਂ ਅੰਮ੍ਰਿਤ ਵੀ ਪਿਆ ਹੈ, ਸੰਜੀਵਨੀ ਵੀ ਪਈ ਹੋਈ ਹੈ। ਭਾਈ ਚੁਣਾਵ ਕਰ ਲੈ, ਜ਼ਹਿਰ ਪੀ ਕੇ ਆਪਣੀ ਜ਼ਿੰਦਗੀ ਨਸ਼ਟ ਕਰਨੀ ਹੈ ਜਾਂ ਫਿਰ ਸੰਜੀਵਨੀ ਪੀ ਕੇ ਆਪਣੇ ਜੀਵਨ ਨੂੰ ਹੋਰ ਬਿਹਤਰ ਬਣਾਉਣਾ ਹੈ। ਪਰ ਹੁੰਦਾ ਕੀ ਹੈ ਇੱਥੇ, ਆ ਜਿਹੜਾ ਜ਼ਹਿਰ ਹੈ, ਆ ਜਿਹੜੀ ਸੰਜੀਵਨੀ ਹੈ, ਪਿਆਲਿਆਂ 'ਚ ਨਹੀਂ ਹੈ, ਇਹ ਸਾਡੀਆਂ ਆਦਤਾਂ 'ਚ ਹੈ, ਸਾਡੀ ਕਰਨੀ 'ਚ ਹੈ। ਕਿਉਂਕਿ ਸਾਡੀਆਂ ਬੁਰੀਆਂ ਆਦਤਾਂ ਜ਼ਹਿਰ ਦੀ ਤਰ੍ਹਾਂ ਹੁੰਦੀਆਂ ਹੈ ਜੋ ਧੀਰੇ ਧੀਰੇ ਸਾਡੇ ਜੀਵਨ ਨੂੰ ਨਸ਼ਟ ਕਰਦੀਆਂ, ਤਾਂ ਸਾਡੀਆਂ ਚੰਗੀਆਂ ਆਦਤਾਂ। ਪਰ ਇੱਕ ਗੱਲ ਫੇਰ ਕਹਾਂਗੇ, ਸੰਜੀਵਨੀ ਲਿਆਉਣ ਵਾਸਤੇ ਮਿਹਨਤ ਬੜੀ ਕਰਨੀ ਪੈਂਦੀ। ਹਨੂਮਾਨ ਨੂੰ ਪੁੱਛੋ ਕਿੱਦਾਂ ਪਰਬਤ ਚੱਕਣਾ ਪਿਆ ਉਹਨੂੰ, ਤੀਰ ਵੀ ਖਾਣੇ ਪਏ, ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਰਾਖਸ਼ਾਂ ਨਾਲ ਲੜਨਾ ਵੀ ਪਿਆ, ਫਿਰ ਜਾ ਕੇ ਸੰਜੀਵਨੀ ਪ੍ਰਾਪਤ ਕੀਤੀ। ਕਿਉਂਕਿ ਸੰਜੀਵਨੀ ਆਸਾਨੀ ਨਾਲ ਨਹੀਂ ਮਿਲਦੀ, ਪਰ ਜ਼ਹਿਰ ਬੜੀ ਆਸਾਨੀ ਨਾਲ ਮਿਲ ਜਾਂਦਾ ਹੈ। ਤਾਂ ਹੀ ਅਸੀਂ ਕਈ ਵਾਰ ਕਹੀਦਾ ਹੈ ਕਿ ਤੁਸੀਂ ਬੁਰਾ ਕਰਨਾ ਹੈ ਨਾ, ਤਾਂ ਫਿਰ ਹੁਣ ਫਰਜ਼ ਕਰੋ ਇੱਕ ਬੰਦਾ ਕਹਿੰਦਾ ਹੈ ਕਿ ਮੈਂ ਬੁਰਾ ਬਣਨਾ ਹੈ, ਮੈਂ ਕੁਝ ਬੁਰਾ ਕਰਨਾ ਹੈ, ਤਾਂ ਕੋਈ ਜ਼ੋਰ ਨਹੀਂ ਲੱਗਦਾ। ਤਾਂ ਹੀ ਤਾਂ ਕਹਿੰਦੇ ਆ ਕਿਸੇ ਦੇ ਘਰ ਨੂੰ ਢਾਣਾ ਆਸਾਨ ਹੈ, ਪਰ ਢਾਏ ਹੋਏ ਨੂੰ ਬਣਾਉਣਾ ਬੜਾ ਹੈ ਕਿ ਨਹੀਂ ਔਖਾ। ਸੋ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਬੁਰਾਈ ਦਾ ਜ਼ਹਿਰ ਬੜੀ ਆਸਾਨੀ ਨਾਲ ਮਿਲ ਜਾਂਦਾ, ਯਾਨੀ ਬੁਰੀਆਂ ਆਦਤਾਂ ਬੜੀਆਂ ਆਸਾਨ ਹੈ, ਪਰ ਜੇ ਆਪਣੇ ਆਪ ਨੂੰ ਅੱਛਾ ਬਣਾਉਣਾ ਹੈ, ਉਹ ਸੰਜੀਵਨੀ ਜਿਸ ਨੇ ਸਾਡੇ ਜੀਵਨ ਨੂੰ ਬਿਹਤਰ ਕਰਨਾ ਹੈ, ਤਾਂ ਉੱਥੇ ਮਿਹਨਤ ਕਰਨੀ, ਉੱਥੇ ਤਕਲੀਫ ਝੱਲਣੀ ਥੋੜ੍ਹੀ ਜਿਹੀ ਪੈਣੀ ਹੈ। ਔਰ ਫਿਰ ਅਸੀਂ ਕਈ ਵਾਰ ਇਹ ਵੀ ਦੱਸੀਦਾ ਕਿ ਜਿਹੜਾ ਅੱਜ ਤਕਲੀਫ ਝੱਲਣ ਨੂੰ ਤਿਆਰ ਹੈ, ਕੱਲ੍ਹ ਜੀਵਨ 'ਚ ਆਨੰਦ ਵੀ ਉਹੀ ਲੈਂਦਾ ਹੈ। ਇਸ ਲਈ ਚੁਣਾਵ ਤੁਸੀਂ ਕਰਨਾ ਹੈ ਕਿ ਜ਼ਿੰਦਗੀ ਨੂੰ ਸ਼ਾਂਤੀ ਨਾਲ ਬਿਤਾਉਣਾ ਹੈ ਤਾਂ ਫਿਰ ਮੈਂ ਸਤਸੰਗ ਨਾਲ ਜੁੜਾਂ, ਸਿਮਰਨ ਨਾਲ ਜੁੜਾਂ, ਅੱਛਾਈ ਦੇ ਨਾਲ ਜੁੜਾਂ, ਅੱਛੀਆਂ ਆਦਤਾਂ ਬਣਾਵਾਂ। ਤਾਂ ਜੇ ਮੈਂ ਭਿਅੰਕਰ ਬਣਨਾ ਹੈ ਤਾਂ ਫਿਰ ਤਾਂ ਕੋਈ ਨਹੀਂ, ਪਰ ਭਿਅੰਕਰ ਇਨਸਾਨ ਨੂੰ ਪਸੰਦ ਕੋਈ ਨਹੀਂ ਕਰਦਾ, ਉਹਨੂੰ ਕਾਮਯਾਬੀ ਜੀਵਨ 'ਚ ਕਦੇ ਨਹੀਂ ਮਿਲਦੀ। ਨਹੀਂ ਤਾਂ ਦੇਖ ਲਓ ਪੜ੍ਹ ਕੇ ਇਤਿਹਾਸ ਦੇ ਵਿੱਚ ਕਿ ਜਿਹੜੇ ਭਿਅੰਕਰ ਸੀ, ਬੁਰੇ ਸੀ, ਨਾਮੋ ਨਿਸ਼ਾਨ ਮਿਟ ਗਏ, ਪਰ ਜਿਹੜੇ ਅੱਛੇ ਸੀ ਅੱਜ ਬੇਸ਼ੱਕ ਵਜੂਦੀ ਤੌਰ ਤੇ ਦੁਨੀਆ ਤੇ ਨਹੀਂ ਹੈ, ਪਰ ਅੱਜ ਉਹਨਾਂ ਦੇ ਨਾਮ ਦੀ ਜੈਕਾਰ ਹੋ ਰਹੀ ਹੈ। ਇਸ ਲਈ ਕਿਹਾ ਗਿਆ ਹੈ, ਤੂੰ ਹੀ ਪਰਬਤ, ਤੂੰ ਹੀ ਕੰਕਰ, ਤੂੰ ਹੀ ਸ਼ਾਂਤ, ਤੂੰ ਹੀ ਭਿਅੰਕਰ, ਤੂੰ ਹੀ ਪਾਕ ਹੈ, ਤੂੰ ਹੀ ਪਾਪੀ। ਪਵਿੱਤਰਤਾ ਵੀ ਤੇਰੇ ਅੰਦਰ ਹੀ ਹੈ ਤਾਂ ਪਾਪ ਵੀ ਤੇਰੇ। ਇਹ ਤੂੰ ਚੁਣਾਵ ਕਰਨਾ ਕਿ ਮੈਂ ਪਾਪ ਦੇ ਮਾਰਗ ਤੇ ਜਾਣਾ ਜਾਂ ਮੈਂ ਪਵਿੱਤਰਤਾ ਦੇ ਮਾਰਗ ਤੇ ਜਾਣਾ ਹੈ। ਜਿੱਦਾਂ ਕਿਸੇ ਨੇ ਹਜ਼ਰਤ ਅਲੀ ਨੂੰ ਪੁੱਛਿਆ ਸੀ ਕਿ ਮਹਾਰਾਜ, ਪਰਹੇਜ਼ਗਾਰ ਕਿਹਨੂੰ ਕਿਹਾ ਜਾਂਦਾ ਹੈ? ਤਾਂ ਹਜ਼ਰਤ ਅਲੀ ਨੇ ਬੜਾ ਪਿਆਰਾ ਜਵਾਬ ਦਿੱਤਾ। ਕਹਿੰਦੇ, ਪਰਹੇਜ਼ਗਾਰ ਕਿਹਨੂੰ ਕਿਹਾ ਜਾਂਦਾ ਹੈ? ਤਾਂ ਹਜ਼ਰਤ ਅਲੀ ਕਹਿੰਦੇ, ਇੱਕ ਗੱਲ ਦੱਸ। ਜਵਾਬ ਪੁੱਛਿਆ ਹਜ਼ਰਤ ਅਲੀ ਨੇ ਕਿ ਤੂੰ ਇੱਕ ਸਵਾਲ ਦਾ ਜਵਾਬ ਦੇ ਸਾਨੂੰ ਕਿ ਬਰਸਾਤ ਬੜੀ ਹੋ ਰਹੀ ਹੈ ਔਰ ਰਸਤੇ ਚਿੱਕੜੇ ਚਿੱਕੜ ਹੈ। ਬਰਸਾਤ ਬੜੀ ਹੋਈ ਔਰ ਰਸਤੇ 'ਚ ਚਿੱਕੜ ਹੀ ਚਿੱਕੜ ਹੈ ਔਰ ਤੂੰ ਉਸ ਰਸਤੇ ਤੋਂ ਦੀ ਗੁਜ਼ਰਨਾ ਹੈ ਔਰ ਰਸਤੇ 'ਚ ਕੰਡੇ ਵੀ ਬਹੁਤ ਹੈ, ਮਲੇ ਹੁੰਦੇ ਨਾ ਸਾਈਡਾਂ ਤੇ, ਪਗਡੰਡੀ ਹੈ ਜਿਹੜੀ ਕਿ ਕੰਡਿਆਂ ਦੇ ਵਿੱਚ ਦੀ ਹੋ ਕੇ ਗੁਜ਼ਰਦੀ ਹੈ। ਬਰਸਾਤ ਹਟ ਚੁੱਕੀ ਹੈ, ਰਸਤੇ ਚਿੱਕੜ ਹੈ ਔਰ ਕੰਡੇ ਵੀ ਬਹੁਤ ਹੈ ਔਰ ਤੇਰੇ ਤਨ ਤੇ ਹੈ ਕੀਮਤੀ ਕੱਪੜੇ ਨਵੇਂ। ਹੁਣ ਤੂੰ ਦੱਸ ਕਿੱਦਾਂ ਜਾਏਗਾ? ਜਾਣਾ ਵੀ ਪੈਣਾ ਤੈਨੂੰ, ਰਸਤੇ 'ਚ ਗੁਜ਼ਰਨਾ ਵੀ ਪੈਣਾ ਹੈ, ਜਾਏਗਾ ਕਿੱਦਾਂ? ਉਹ ਕਹਿੰਦਾ, ਮਹਾਰਾਜ, ਬੜੀ ਸਾਵਧਾਨੀ ਨਾਲ ਕੱਪੜੇ ਨੂੰ ਬਚਾ ਕੇ ਇੱਦਾਂ ਪੈਰ ਹੌਲੀ ਹੌਲੀ ਰੱਖੂੰ ਕਿ ਉਹ ਚਿੱਕੜ ਮੇਰੇ ਕੱਪੜਿਆਂ ਨੂੰ ਹੁੰਦਾ ਕਿ ਨਹੀਂ। ਕਈ ਵਾਰ ਆਪਾਂ ਤੁਰਦੇ ਆ ਤਾਂ ਐਨ ਕੱਪੜੇ ਚੱਕ ਕੇ ਬਚਾ ਕੇ ਤੁਰਦੇ ਕਿ ਕਿਤੇ ਛਿੱਟੇ ਮੇਰੇ ਤੇ ਨਾ ਪੈ ਜਾਣ, ਕਿ ਕਿਤੇ ਇਹ ਗੰਦਗੀ ਦਾ ਛਿੱਟਾ ਨਾ ਮੇਰੇ ਤੇ ਲੱਗ ਜਾਵੇ। ਔਰ ਜੇ ਰਸਤੇ 'ਚ ਕੰਡੇ ਆ ਤਾਂ ਐਨ ਆਪਣੇ ਆਪ ਨੂੰ ਬਚਾ ਕੇ ਕੰਡਿਆਂ 'ਚੋਂ ਆਪਣੇ ਦਾਮਨ ਨੂੰ, ਆਪਣੇ ਕੱਪੜੇ ਨੂੰ ਇੱਦਾਂ ਬਚਾ ਕੇ ਨਿਕਲੂੰਗਾ ਕਿ ਕੋਈ ਕੰਡਾ ਮੇਰੇ ਕੱਪੜਿਆਂ 'ਚ ਫਸ ਕੇ ਮੇਰੇ ਕੱਪੜੇ ਨੂੰ ਖਰਾਬ ਨਾ ਕਰ ਦੇਵੇ, ਪਾੜ ਨਾ ਦੇਵੇ। ਕਹਿੰਦੇ, ਇਸ ਤਰ੍ਹਾਂ ਬਚਦਾ ਬਚਾਉਂਦਾ ਮੈਂ ਜਾਊਂਗਾ। ਹਜ਼ਰਤ ਅਲੀ ਕਹਿੰਦੇ, ਬਸ ਤੂੰ ਕਹਿੰਦਾ ਪਰਹੇਜ਼ਗਾਰੀ ਕਿਹਨੂੰ ਕਹਿੰਦੇ ਆ? ਪਰਹੇਜ਼ਗਾਰ ਦਾ ਮਤਲਬ ਵੀ ਇਹੀ ਹੁੰਦਾ ਹੈ ਕਿ ਦੁਨੀਆ ਰੂਪੀ ਜੰਗਲ ਦੇ ਵਿੱਚ ਦੀ ਇੱਦਾਂ ਗੁਜ਼ਰਨਾ ਕਿ ਕਿਤੇ ਕੋਈ ਗਲਤੀ ਨਾ ਹੋਵੇ, ਕਿਤੇ ਕੋਈ ਬੁਰਾਈ ਦਾ ਕੰਡਾ ਮੇਰੇ ਕੱਪੜਿਆਂ ਨੂੰ ਲੱਗ ਨਾ ਜਾਵੇ, ਕਿਤੇ ਕੋਈ ਬੁਰਾਈ ਦੇ ਛਿੱਟੇ ਮੇਰੇ ਕੱਪੜਿਆਂ ਤੇ ਪੈ ਨਾ ਜਾਣ। ਆਪਣੇ ਆਪ ਨੂੰ ਬਚਾਉਂਦਿਆਂ ਹੋਇਆਂ, ਹਰ ਕਦਮ ਸਾਵਧਾਨੀ ਨਾਲ ਉਠਾਉਂਦਿਆਂ ਹੋਇਆਂ ਜਿਹੜਾ ਗੁਜ਼ਰਦਾ ਹੈ ਨਾ, ਉਹੀ ਪਰਹੇਜ਼ਗਾਰ ਹੈ। ਔਰ ਖੁਦਾ ਨੇ ਕਿਹਾ, ਪਰਹੇਜ਼ਗਾਰ ਹੀ ਮੈਨੂੰ ਸਭ ਤੋਂ ਪਿਆਰਾ ਹੈ, ਜਿਹੜਾ ਆਪਣੇ ਨੂੰ ਬਚਾ ਕੇ ਰੱਖਦਾ ਬੁਰਾਈ ਤੋਂ। ਸਮਝਦੇ ਹੋ ਕਿ ਨਹੀਂ? ਪਰ ਅਸੀਂ ਕਦੀ ਵਿਚਾਰ ਕੀਤਾ ਕਿ ਅਸੀਂ ਜਦੋਂ ਕੋਈ ਵੀ ਕਰਮ ਕਰਦੇ ਹਾਂ ਕਿ ਅਸੀਂ ਖਿਆਲ ਕਰਦੇ ਹਾਂ ਕਿ ਅਸੀਂ ਜੋ ਕਰਮ ਕਰ ਰਹੇ ਹਾਂ ਇਹ ਅੱਛਾ ਕਰ ਰਹੇ ਹਾਂ ਜਾਂ ਬੁਰਾ ਕਰ ਰਹੇ ਹਾਂ? ਬਸ ਫਟਾਫਟ ਕਰ ਦਿੰਦੇ ਹਾਂ ਅਸੀਂ ਔਰ ਬਾਅਦ ਚੋਂ ਪਛਤਾਉਂਦੇ ਹਾਂ। ਅਗਰ ਅਸੀਂ ਵੀ ਥੋੜਾ ਜਿਹਾ ਬਚ ਕੇ ਚੱਲੀਏ, ਸੰਭਲ ਕੇ ਚੱਲੀਏ, ਆਪਣੇ ਆਪ ਨਾਲ ਫੈਸਲਾ ਕਰ ਲਈਏ, ਇੱਕ ਵਚਨ ਕਰ ਲਈਏ ਕਿ ਮੈਂ ਪਾਪ ਦੇ ਪੈਰ ਪਾਪ ਦੇ ਪੈਂਡੇ ਪੈਰ ਨਹੀਂ ਦੇਣਾ, ਮੈਂ ਅੱਛਾਈ ਦੇ ਮਾਰਗ ਤੇ ਕਦਮ ਰੱਖਣਾ ਹੈ, ਤਾਂ ਫਿਰ ਯਾਦ ਰੱਖੋ ਤੁਹਾਡੀ ਜ਼ਿੰਦਗੀ, ਜਿੱਦਾਂ ਅਸੀਂ ਕੱਲ੍ਹ ਦੇ ਸਤਸੰਗ 'ਚ ਵੀ ਦੱਸ ਰਹੇ ਸੀ ਕਿ ਜਿਹੜਾ ਫਕੀਰਾਂ ਦੇ ਦੱਸੇ ਹੋਏ ਰਸਤੇ ਤੇ ਚੱਲਦਾ ਹੈ, ਜਿੱਦਾਂ ਬੁੱਲੇ ਸ਼ਾਹ ਨੇ ਕਿਹਾ, ਰੱਬ ਤੇ ਭਰੋਸਾ ਰੱਖ, ਮਿਹਨਤ ਕਰ, ਤੇਰੀ ਤਕਦੀਰ ਬਦਲ ਜਾਏਗੀ। ਉਹ फकीरों के बताए हुए रास्ते पर चलकर तो देख, तेरी जिंदगी की तस्वीर बदल जाएगी। ਕਿ ਅੱਜ ਤੇਰੀ ਜ਼ਿੰਦਗੀ ਜੋ ਹੈ, ਉਹ ਕਹਿੰਦੇ ਤੇਰੀ ਜ਼ਿੰਦਗੀ ਦੀਆਂ ਤਸਵੀਰਾਂ ਹੀ ਬਦਲ ਜਾਣਗੀਆਂ। ਇੱਕ ਵਾਰ ਫਕੀਰਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਤਾਂ ਦੇਖ। ਅੱਜ ਜਿਹੜੀ ਤਸਵੀਰ ਤੇਰੀ ਨਾ ਜ਼ਿੰਦਗੀ ਦੀ ਡਰਾਵਣੀ ਹੈ, ਅੱਜ ਤੇਰੀ ਜਿਹੜੀ ਜ਼ਿੰਦਗੀ ਦੀ ਤਸਵੀਰ ਦੁੱਖਾਂ ਨਾਲ ਭਰੀ ਹੋਈ ਹੈ, ਇੱਕ ਵਾਰ ਫਕੀਰਾਂ ਦੇ ਦੱਸੇ ਹੋਏ ਰਸਤੇ ਚੱਲ ਕੇ ਦੇਖ, ਇਹ ਤੇਰੀ ਜ਼ਿੰਦਗੀ ਦੀ ਤਸਵੀਰ ਇਦਾਂ ਬਦਲੇਗੀ ਕਿ ਤੇਰੀ ਜ਼ਿੰਦਗੀ ਸੁੰਦਰ ਬਣ ਜਾਏਗੀ, ਤੇਰੀ ਜ਼ਿੰਦਗੀ 'ਚ ਸਫਲਤਾ ਹੋਏਗੀ, ਤੇਰੀ ਜ਼ਿੰਦਗੀ 'ਚ ਕਾਮਯਾਬੀ ਹੋਏਗੀ, ਤੇਰੀ ਜ਼ਿੰਦਗੀ 'ਚ ਆਨੰਦ ਹੋਏਗਾ, ਤੇਰੀ ਜ਼ਿੰਦਗੀ 'ਚ ਪਿਆਰ ਹੋਏਗਾ। ਅੱਜ ਜਿੱਥੇ ਚਿੰਤਾ ਹੈ, ਡਰ ਹੈ, ਫਿਕਰ ਹੈ, ਵਹਿਮ ਹੈ, ਭਰਮ ਹੈ, ਉਹ ਫਕੀਰਾਂ ਦੇ ਦੱਸੇ ਰਸਤੇ ਚੱਲ ਕੇ ਦੇਖ, ਇਹ ਵਹਿਮ ਭਰਮ ਸਾਰੇ ਤੇਰੀ ਜ਼ਿੰਦਗੀ 'ਚੋਂ ਦੂਰ ਹੋ ਜਾਣਗੇ ਔਰ ਤੇਰੀ ਜ਼ਿੰਦਗੀ ਆਨੰਦ ਦੀ ਮੂਰਤ ਬਣ ਜਾਏਗੀ। ਸਮਝਦੇ ਹੋ? ਇਸ ਲਈ ਤਾਂ ਹੀ ਕਿਹਾ, ਤੂੰ ਹੀ ਪਾਪੀ, ਤੂੰ ਹੀ ਪਾਕ ਹੈ, ਤੂੰ ਹੀ ਪਾਪੀ। ਔਰ ਸਭ ਤੋਂ ਆਖਰਲੀ ਗੱਲ ਜਿਹੜੀ ਹੈ ਨਾ, ਬੜੀ ਪਿਆਰੀ ਹੈ ਕਿ ਤੂੰ ਹੀ ਬ੍ਰਹਮਾ ਵਿਸ਼ਨੂੰ ਸ਼ੰਕਰ। ਕਿਉਂਕਿ ਕਹਿੰਦੇ ਬ੍ਰਹਮਾ ਜਨਮ ਦਿੰਦੇ ਆ, ਵਿਸ਼ਨੂੰ ਪਾਲਦੇ ਆ, ਸੰਭਾਲਦੇ ਆ, ਤਾਂ ਸ਼ੰਕਰ ਵਿਨਾਸ਼ਕ, ਖਤਮ ਕਰਦੇ ਆ, ਮ੍ਰਿਤਿੂ ਦੇ ਦੇਵਤਾ ਹੈ। ਤਾਂ ਹੀ ਕਹਿੰਦੇ ਜਨਮ, ਪਾਲਨ ਔਰ ਮ੍ਰਿਤਿੂ, ਕਹਿੰਦੇ ਬ੍ਰਹਮਾ ਵਿਸ਼ਨੂੰ ਮਹੇਸ਼। ਹੁਣ ਇੱਥੇ ਕਿਉਂ ਕਿਹਾ ਕਿ ਤੂੰ ਹੀ ਬ੍ਰਹਮਾ ਵਿਸ਼ਨੂੰ? ਜਰਾ ਗੌਰ ਕਰਨਾ, ਕਿਉਂਕਿ ਬ੍ਰਹਮਾ ਕਹਿੰਦੇ ਬਣਾਉਂਦੇ ਐ, ਸਿਰਜਦੇ ਐ, ਤਾਂ ਉਹ ਕਹਿੰਦੇ ਆਪਣੇ ਜੀਵਨ ਦਾ ਸਿਰਜਣਹਾਰ ਤੂੰ ਹੈ, ਤੂੰ ਆਪਣੇ ਜੀਵਨ ਨੂੰ ਕੁਝ ਵੀ ਬਣਾ ਸਕਦਾ ਹੈ। ਸਮਝਦੇ ਹੋ ਕਿ ਨਹੀਂ? ਫੈਸਲਾ ਲਈਏ ਤਾਂ ਅਸੀਂ ਚੁਣਾਵ ਜੋ ਕਰਨਾ ਹੈ, ਜਿੱਦਾਂ ਦੀ ਸਾਡੀ ਆਦਤ ਹੋਣੀ ਹੈ, ਉਹ ਸਾਡੇ ਜੀਵਨ ਨੂੰ ਵੈਸਾ ਹੀ ਸਾਡੀ ਆਦਤ ਬਣਾ ਦਿੰਦੀ ਹੈ। ਇਸ ਲਈ ਚੁਣਾਵ ਤੁਸੀਂ ਕਰਨਾ ਕਿ ਮੈਂ ਆਪਣੇ ਜੀਵਨ ਦਾ ਬਣਾਉਣਾ ਕੀ ਹੈ। ਜਰਾ ਸੋਚ ਕੇ ਦੇਖੋ, ਹੈ ਕਿ ਨਹੀਂ ਤੁਹਾਡੇ ਹੱਥ 'ਚ? ਅੱਜ ਇਹ ਸਤਸੰਗ 'ਚ ਆਉਣ ਦਾ ਚੁਣਾਵ ਕੀਤਾ ਹੈ ਤਾਂ ਤੁਸੀਂ ਆਪਣੇ ਜੀਵਨ ਨੂੰ ਬਿਹਤਰੀ ਦੀ ਤਰਫ ਲੈ ਕੇ ਜਾ ਰਹੇ ਹੋ, ਕੁਝ ਬਿਹਤਰ ਬਣਾਉਣ ਦਾ ਸੋਚਿਆ ਹੈ। ਪਰ ਅਗਰ ਤੁਸੀਂ ਚੁਣਾਵ ਕਰਦੇ ਹੋ ਜੂਆ ਖੇਡਣ ਦਾ, ਚੁਣਾਵ ਕਰਦੇ ਹੋ ਬੁਰੀ ਸੰਗਤ ਵਿੱਚ ਬੈਠਣ ਦਾ, ਨਸ਼ੇ ਦਾ, ਮਾੜੇ ਕਰਮ ਕਰਨ ਦਾ, ਲੜਾਈ ਝਗੜੇ ਦਾ, ਤਾਂ ਫਿਰ ਤੁਸੀਂ ਆਪਣੇ ਜੀਵਨ ਨੂੰ ਕਿਹਦੀ ਤਰਫ ਲੈ ਕੇ ਜਾ ਰਹੇ ਹੋ? ਤਾਂ ਹੀ ਕਹਿੰਦੇ ਐ, ਆਪਣੇ ਜੀਵਨ ਨੂੰ ਬਣਾਉਣਾ ਵੀ ਤੇਰੇ ਹੱਥ 'ਚ ਹੈ, ਆਪਣੇ ਜੀਵਨ ਨੂੰ ਸੰਭਾਲਣਾ ਵੀ ਤੇਰੇ ਹੱਥ 'ਚ ਹੈ, ਤਾਂ ਆਪਣੇ ਜੀਵਨ ਦਾ ਨਾਸ਼ ਕਰਨਾ ਵੀ। ਕਹਿ ਦਿਓ, ਇਹ ਇਸ਼ਾਰਾ ਹੈ ਕਿ ਤੂੰ ਹੀ ਬ੍ਰਹਮਾ ਵਿਸ਼ਨੂੰ। ਇਹ ਇਸ਼ਾਰਾ ਹੈ ਕਿ ਬਣਾ ਵੀ ਤੂੰ ਸਕਦਾ ਹੈ, ਅੱਛਾ ਸੰਕਲਪ ਲੈ ਕੇ, ਅੱਛੀ ਸੋਬਤ ਵਿੱਚ ਬਹਿ ਕੇ, ਅੱਛਿਆਂ ਨਾਲ ਜੁੜ ਕੇ ਤੂੰ ਜੀਵਨ ਨੂੰ ਬਣਾ ਵੀ ਸਕਦਾ ਹੈ, ਔਰ ਅੱਛਿਆਂ ਦੇ ਨਾਲ ਜੁੜਿਆ ਰਹਿ ਕੇ ਤੂੰ ਜੀਵਨ ਨੂੰ ਸੰਭਾਲ ਵੀ ਸਕਦਾ ਆ। ਤਾਂ ਜੇ ਤੂੰ ਬੁਰਿਆਂ ਦੀ ਸੋਬਤ ਵਿੱਚ ਜਾਏਗਾ, ਬੁਰਾ ਕਰੇਗਾ, ਤਾਂ ਆਪਣੇ ਜੀਵਨ ਦਾ ਨਾਸ਼ ਵੀ ਤੂੰ ਕਰ ਸਕਦਾ ਹੈ। ਇਸ ਲਈ ਚੁਣਾਵ ਤੁਸੀਂ ਕਰਨਾ ਹੈ, ਕਿਉਂਕਿ ਅਸੀਂ ਦੱਸ ਰਹੇ ਹਾਂ ਕਿ ਤੁਹਾਡੇ ਅੰਦਰ ਹੀ ਹੈ ਸਾਰੀਆਂ ਸ਼ਕਤੀਆਂ, ਇਹ ਸਭ ਕੁਝ ਤੁਹਾਡੇ ਅੰਦਰ ਹੀ ਪਰਮਾਤਮਾ ਨੇ ਰੱਖਿਆ ਹੋਇਆ ਹੈ। ਔਰ ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸ ਰਹੇ ਸੀ ਕਿ ਕੋਈ ਪੱਥਰ ਖਾਏ ਠੋਕਰ ਔਰ ਕੋਈ ਪੱਥਰ ਭਗਵਾਨ ਬਨ ਜਾਏ, ਕੋਈ ਕਾਗਜ਼ ਜਾਏ ਰੱਦੀ ਮੇਂ ਔਰ ਕੋਈ ਕਾਗਜ਼ ਗੀਤਾ ਔਰ ਕੁਰਾਨ ਬਣ ਜਾਏ। ਹੁਣ ਫਰਕ ਕੀ ਹੈ? ਕਿਹੜਾ ਕਾਗਜ਼ ਰੱਦੀ 'ਚ ਜਾਂਦਾ ਹੈ ਔਰ ਕਿਹੜਾ ਕਾਗਜ਼ ਗੀਤਾ ਔਰ ਕੁਰਾਨ ਬਣਦਾ ਹੈ? ਜ਼ਰਾ ਸੋਚ ਕੇ ਦੇਖੋ, ਕਿੱਥੋਂ ਜਵਾਬ ਆਉਂਦਾ ਹੈ ਕਿ ਕਿਹੜਾ ਕਾਗਜ਼ ਰੱਦੀ ਬਣਦਾ ਹੈ? ਜਿਸ ਕਾਗਜ਼ ਤੇ ਬੇਕਾਰ ਲਿਖਿਆ ਹੋਵੇ, ਜਿਹੜੇ ਕਾਗਜ਼ ਤੇ ਕੋਈ ਅਰਥ ਨਾ ਹੋਵੇ, ਵਿਅਰਥ ਚੀਜ਼ਾਂ ਲਿਖੀਆਂ ਹੋਣ, ਉਹ ਕਾਗਜ਼ ਦੀ ਕੋਈ ਕਦਰ। ਪਰ ਗੀਤਾ ਔਰ ਕੁਰਾਨ ਯਾਨੀ ਗੁਰੂਆਂ ਦੇ ਵਚਨ, ਫਕੀਰਾਂ ਦੇ ਬੋਲ, ਸ਼੍ਰੀ ਕ੍ਰਿਸ਼ਨ ਦੀ ਬਾਣੀ ਜਿਸ ਕਾਗਜ਼ ਤੇ ਲਿਖੀ ਗਈ, ਉਹ ਕਾਗਜ਼ ਵੀ ਮਹਾਨ ਹੋ ਗਿਆ, ਉਹ ਕਾਗਜ਼ ਵੀ ਗੀਤਾ ਬਣ ਗਈ। ਜਿਸ ਕਾਗਜ਼ ਤੇ ਹਜ਼ੂਰ ਦੇ ਬੋਲ ਲਿਖੇ ਗਏ, ਖੁਦਾ ਦਾ ਫਰਮਾਨ ਲਿਖਿਆ ਗਿਆ, ਰੱਬ ਦਾ ਨਾਮ ਲਿਖਿਆ ਗਿਆ, ਉਹ ਕਾਗਜ਼ ਵੀ। ਇੱਥੋਂ ਕੀ ਪਤਾ ਲੱਗਦਾ? ਕਾਗਜ਼ ਉਹੀ ਹੈ, ਉਹ ਵੈਲਿਊ ਕਾਗਜ਼ ਦੀ ਨਹੀਂ ਹੈ, ਵੈਲਿਊ ਇਹ ਕਿ ਉਹਦੇ ਤੇ ਲਿਖਿਆ ਕੀ ਗਿਆ ਹੈ। ਸਮਝਦੇ ਹੋ ਕਿ ਨਹੀਂ? ਕਾਗਜ਼ ਤਾਂ ਉਹੀ ਹੈ, ਇੱਕੋ ਹੀ ਪ੍ਰੈਸ ਵਿੱਚੋਂ ਨਿਕਲਦਾ, ਜਿੱਦਾਂ ਕਹਿੰਦੇ ਨੇ ਇੱਕੋ ਹੀ ਫੈਕਟਰੀ 'ਚ ਕਾਗਜ਼ ਬਣਦੇ ਹੈ, ਪਰ ਕਈਆਂ ਕਾਗਜ਼ਾਂ ਤੇ ਬੁਰਾ ਲਿਖਿਆ ਜਾਂਦਾ ਹੈ ਤਾਂ ਉਹ ਕਾਗਜ਼ ਰੱਦੀ ਚਲੇ ਜਾਂਦੇ ਹੈ। ਔਰ ਜਿਹੜੇ ਕਾਗਜ਼ਾਂ ਤੇ ਰੱਬ ਦਾ ਨਾਮ ਲਿਖਿਆ ਜਾਂਦਾ ਹੈ, ਸੰਤਾਂ ਦੀ ਬਾਣੀ ਲਿਖੀ ਜਾਂਦੀ ਹੈ, ਉਹ ਕਾਗਜ਼ ਦੀ ਵੈਲਿਊ, ਕੀਮਤ। ਇੱਥੋਂ ਕੋਈ ਸਮਝ ਆ ਰਹੀ ਕਿ ਨਹੀਂ ਕਿ ਅਗਰ ਅਸੀਂ ਵੀ ਆਪਣੀ ਵੈਲਿਊ ਵਧਾਉਣਾ ਚਾਹੁੰਦੇ ਹਾਂ, ਕਿਉਂਕਿ ਬੱਚੇ ਤਾਂ ਦੁਨੀਆ ਤੇ ਜਨਮ ਲੈਂਦੇ ਹੀ ਹੈ, ਸਮਝਦੇ ਹੋ ਕਿ ਨਹੀਂ? ਪਰ ਅਗਰ ਅਸੀਂ ਆਪਣੇ ਜੀਵਨ ਦੀ ਵੈਲਿਊ ਵਧਾਉਣਾ ਚਾਹੁੰਦੇ ਹਾਂ ਤਾਂ ਕਹਿੰਦੇ ਜਿਹੜੇ ਬੱਚੇ ਬੁਰੇ ਸ਼ਬਦ ਸਿੱਖ ਜਾਂਦੇ ਹੈ, ਬੁਰੇ ਸ਼ਬਦ ਅਪਣਾ ਲੈਂਦੇ ਹੈ, ਤਾਂ ਫਿਰ ਉਹਨਾਂ ਦੀ ਵੈਲਿਊ ਵੀ ਇਸ ਤਰ੍ਹਾਂ ਦੀ ਹੋ ਜਾਂਦੀ ਕਿ ਉਹ ਵੀ ਇੱਕ ਦਿਨ ਰੱਦੀ ਚਲੇ ਜਾਂਦੇ, ਯਾਨੀ ਬੇਕਾਰ ਉਹਨਾਂ ਦੀ ਜ਼ਿੰਦਗੀ ਚਲੀ ਜਾਂਦੀ ਹੈ। ਤਾਂ ਜਿਹੜੇ ਆਪਣੇ ਜੀਵਨ ਤੇ ਉਹਦਾ ਛਾਪਾ ਲਾ ਲੈਂਦੇ ਆ ਨਾ, ਉਹਦੇ ਨਾਮ ਨੂੰ ਲਿਖ ਲੈਂਦੇ ਆ, ਸੰਤਾਂ ਫਕੀਰਾਂ ਦੇ ਬੋਲਾਂ ਨੂੰ ਆਪਣੇ ਜੀਵਨ ਚ ਅਪਣਾ ਲੈਂਦੇ ਹੈ, ਤਾਂ ਫਿਰ ਉਹਨਾਂ ਦੇ ਜੀਵਨ ਦੀ ਵੈਲਿਊ ਵੀ। ਔਰ ਅਸੀਂ ਤੁਹਾਡੇ ਜੀਵਨ ਦੀ ਵੈਲਿਊ ਵਧਾਉਣਾ ਚਾਹੁੰਦੇ ਹਾਂ, ਕਿਉਂਕਿ ਜਿੱਦਾਂ ਜੀਵਨ ਜੀਵ ਨੇ ਪੁੱਛਿਆ, ਮਾਰਕੋ ਆਹ ਦਿਨ ਚੱਲ ਰਿਹਾ, ਤੁਹਾਡਾ ਕੀ ਖਿਆਲ ਹੈ? ਤੇ ਅਸੀਂ ਫਿਰ ਕਹਾਂਗੇ ਕਿ ਸਾਡਾ ਖਿਆਲ ਬਹੁਤ ਨੇਕ ਹੈ, ਕਿਉਂਕਿ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਤੁਹਾਡੇ ਅੰਦਰੋਂ ਜਦ ਤੱਕ ਉਹ ਪ੍ਰਮਾਤਮਾ ਦੀ ਮੂਰਤੀ ਪ੍ਰਗਟ ਨਾ ਹੋ ਜਾਵੇ ਨਾ, ਤੁਹਾਡਾ ਪਿੱਛਾ ਨਹੀਂ ਛੱਡਣਾ ਅਸੀਂ, ਲਗਾਤਾਰ ਕੋਸ਼ਿਸ਼ ਕਰਨੀ ਹੈ, ਸੱਟਾਂ ਮਾਰਦੇ ਰਹਿਣਾ ਹੈ ਅਸੀਂ, ਕਿਉਂਕਿ ਅਸੀਂ ਪਿਆਰ ਹੀ ਬਹੁਤ ਕਰਦੇ ਹਾਂ ਤੁਹਾਨੂੰ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਪਿਆਰ ਦੇ ਵਿੱਚ ਇਹ ਵੀ ਕਿਹਾ ਜਾਂਦਾ ਹੈ। ਹੁਣ ਅੱਜ ਅਸੀਂ ਪਿਆਰ ਨੂੰ ਔਰ ਕਾਮਯਾਬੀ ਨੂੰ ਅਗਰ ਜੋੜਨਾ ਹੋਵੇ ਤਾਂ ਕਿੱਦਾਂ ਜੋੜ ਸਕਦੇ ਹਾਂ ਕਿ दिल में है मुहब्बत, दिल में है मोहब्बत तो महबूब से मोहब्बत का इजहार तो कर।
दिल में है मोहब्बत तो महबूब से मोहब्बत का इजहार तो कर, डरने वालों को नहीं मिलती मंजिल, चल उठ इस डर के दरिया को पार तो कर। ਕਹਿੰਦੇ ਅਗਰ ਮੰਜ਼ਿਲ ਨੂੰ ਪਾਣਾ ਹੈ ਤਾਂ ਸਾਨੂੰ ਆਪਣੇ ਡਰ, ਚਿੰਤਾ, ਫਿਕਰ ਸਾਰੇ ਛੱਡਣੇ ਪੈਣੇ ਹੈ। ਇੱਥੇ ਮੁਹੱਬਤ ਚਾਹੇ ਮਹਿਬੂਬ ਨਾਲ ਹੋਵੇ, ਕਿਉਂਕਿ ਮਹਿਬੂਬ ਮੁਹੱਬਤ ਹੋ ਜਾਂ ਮੰਜ਼ਿਲ, ਮੁਹੱਬਤ ਹੋ या मंजिल, मिलती उनको ही है। मोहब्बत हो या मंजिल, मिलती उनको ही है जिनके दिल में पाने की जिद और आगे बढ़ने का साहस हो। ਕਹਿੰਦੇ ਚਾਹੇ ਸਾਡੀ ਕਾਮਯਾਬੀ ਹੋਵੇ, ਚਾਹੇ ਮੁਹੱਬਤ ਹੋਵੇ, ਉਸ ਮਹਿਬੂਬ ਤੱਕ ਪਹੁੰਚਣਾ ਹੋਵੇ, ਉਸ ਪ੍ਰਭੂ ਤੱਕ ਪਹੁੰਚਣਾ ਹੋਵੇ, ਆਪਣੇ ਮਹਿਬੂਬ ਤੱਕ ਪਹੁੰਚਣਾ ਹੋਵੇ, ਚਾਹੇ ਕਾਮਯਾਬੀ ਦੀ ਮੰਜ਼ਿਲ ਤੱਕ ਪਹੁੰਚਣਾ ਹੋਵੇ, ਮਿਲਦੀ ਉਹਨਾਂ ਨੂੰ ਹੈ। ਕਿਹਨਾਂ ਨੂੰ? ਜਿਹਨਾਂ ਅੰਦਰ ਪਾਣ ਦੀ ਜਿੱਦ। ਜਿੱਦ ਚਾਹੀਦੀ, ਜਿੱਦ। ਕਿਉਂਕਿ ਜਿੱਦ ਸਮਝਦੇ ਹੋ ਨਾ ਤੁਸੀਂ? ਅਸੀਂ ਕਈ ਵਾਰ ਦੱਸਿਆ ਕਿ ਇਨਸਾਨ ਛੋਟੀ ਛੋਟੀਆਂ ਚੀਜ਼ਾਂ ਨੂੰ ਪਾਉਣ ਦੀ ਬੜੀ ਜਿੱਦ ਕਰਦਾ, ਮੈਨੂੰ ਆਹ ਕੱਪੜਾ ਚਾਹੀਦਾ, ਮੈਨੂੰ ਆਹ ਚੀਜ਼ ਚਾਹੀਦਾ ਹੈ। ਪਰ ਕਦੀ ਇਹ ਜਿੱਦ ਬਣਾਓ ਅੱਛਾਈ ਨੂੰ, ਸਮਝਦੇ ਹੋ ਕਿ ਨਹੀਂ? ਅੱਛਾਈ ਦੀ ਜਿੱਦ, ਕਿ ਮੈਂ ਅੱਛਾ ਕਰਨ ਦੀ ਜਿੱਦ ਬਣਾਣੀ ਹੈ, ਮੈਂ ਪ੍ਰਭੂ ਦੇ ਨਾਮ ਲੈਣ ਦੀ ਜਿੱਦ ਬਣਾਣੀ ਹੈ, ਮੈਨੂੰ ਜਿੱਦ ਹੈ ਕਿ ਮੈਂ ਰੋਜ਼ ਉੱਠ ਕੇ ਸਿਮਰਨ ਕਰਨਾ ਹੈ।